ਸਜਾਉਣੀਆਂ ਲੋਕਾਂ ਦੇ ਲੱਸੀ ਨਾਲ ਖੇਡਦੇ ਨੇ, ਮੈਂ ਤਾਂ ਲਹੂ ਨਾਲ।
ਮੁਬਾਰਕਾਂ ਗਣਤੰਤਰ ਦਿਵਸ ਦੀਆਂ।
ਤੁਹਾਨੂੰ ਬਹੁਤ ਬਹੁਤ।
ਕੇ ਪੀ ਲਈ ਪਾਣੀ ਵਾਰ ਕੇ। ਪੁੱਤ ਮੇਰੇ ਚਾਰ ਮੁੱਠੀ ਇੱਕ ਮੈਂ ਬਣਾ। ਐਮਐਲਏ ਸਾਹਿਬ ਪਹੁੰਚ ਗਏ ਨੇ ਤੇ ਨਾਲ ਸਰਦਾਰ ਦਰਸ਼ਨ ਲਾਲ ਚੋਪੜਾ ਜੀ, ਜੋ ਬੜੇ ਪੁਰਾਣੇ ਸਾਡੇ ਨੇਤਾ ਨੇ। ਵੀ ਤੂੰ ਤਲਵਾਰਾਂ ਹੇਠ ਰਾਤ ਮੇਰੇ ਪੁੱਤਰਾਂ ਦੀ, ਵੀ ਤੂੰ ਤਲਵਾਰਾਂ ਹੇਠ ਰਹੇ ਨੇ ਸ਼ਹੀਦ ਚਮਕੌਰ ਦੀ ਗੜੀ ਦੇ ਵਿੱਚ, ਚਮਕੌਰ ਦੀ ਗੜੀ ਦੇ ਵਿੱਚ। ਤੇਰਾ ਦੀ ਵੀ ਤੂੰ ਤਲਵਾਰਾਂ ਹੇਠ ਰਾਤ ਮੇਰੇ ਪੁੱਤਰਾਂ ਦੀ, ਰਾਤ ਮੇਰੇ ਪੁੱਤਰਾਂ ਦੀ ਹੋਣੇ ਨੇ ਸ਼ਹੀਦ, ਹੋਣੇ ਨੇ ਸ਼ਹੀਦ ਚਮਕੌਰ ਦੀ ਗੜੀ ਦੇ ਵਿੱਚ ਲਾਲ ਨੇ ਚੜਾਉਣੇ।
ਸਾਹਿਬ ਬੈਠੇ ਆ, ਉਹਨਾਂ ਦੇ ਨਾਲ ਸ੍ਰੀ ਦਰਸ਼ਨ ਲਾਲ ਜੀ ਚੋਪੜਾ ਔਰ ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸ੍ਰੀ ਇਕਬਾਲ ਮਸੀਹ ਜੀ, ਹਨੀ ਦਿਓਲ ਜੀ, ਸਰਦਾਰ ਅਮਰੀਕ ਸਿੰਘ ਜੀ ਮੈਂਬਰ ਜ਼ਿਲ੍ਹਾ ਪ੍ਰੀਸ਼ਦ, ਸਰਦਾਰ ਕਵਲਪ੍ਰੀਤ ਸਿੰਘ ਜੀ ਨੂਰਪੁਰ ਸਾਹਿਬ, ਦਿਲਬਾਗ ਸਿੰਘ ਜੀ, ਵੀਰ ਨਰਿੰਦਰ ਸਿੰਘ ਮਿੱਠੂ ਮੈਂਬਰ ਜ਼ਿਲ੍ਹਾ ਪ੍ਰੀਸ਼ਦ, ਉਹਨਾਂ ਦੇ ਨਾਲ ਸਰਦਾਰ ਰਣਧੀਰ ਸਿੰਘ ਪੰਨੂ ਸਾਹਿਬ, ਸਰਦਾਰ ਸੁਖਵਿੰਦਰ ਸਿੰਘ ਜੀ, ਸ੍ਰੀ ਰਾਜਨ ਲੂੰਬਾ ਜੀ ਬਲਾਕ ਪ੍ਰਧਾਨ ਸਾਹਿਬ, ਰੁਪਿੰਦਰ ਸਿੰਘ ਰੋਮੀ ਜੀ ਕੋਆਰਡੀਨੇਟਰ ਟ੍ਰੇਡ ਵਿੰਗ, ਸੂਬੇਦਾਰ ਬਲਵੰਤ ਸਿੰਘ ਜੀ ਮੈਂਬਰ ਬਲਾਕ ਸੰਮਤੀ। ਇਹਨਾਂ ਤੋਂ ਇਲਾਵਾ ਸਰਦਾਰ ਬਲਜੀਤ ਸਿੰਘ ਜੀ ਪੰਨੂ ਸਾਹਿਬ, ਪੰਨੂ ਕਲਾਥ ਹਾਊਸ ਵਾਲੇ, ਫੌਜੀ ਬਗਵਾ ਸਾਹਿਬ, ਸਰਪੰਚ ਸਰਦਾਰ ਮਹਿਤਾਬ ਸਿੰਘ ਜੀ ਮਧਰੇ, ਸਰਦਾਰ ਦਲਜੀਤ ਸਿੰਘ ਜੀ ਏਐਸਆਈ, ਸਰਪੰਚ ਜਰਨੈਲ ਸਿੰਘ ਜੀ ਖੁਜਾਲਾ। ਉਹਨਾਂ ਤੋਂ ਇਲਾਵਾ ਬਹੁਤ ਸਾਰੇ ਵੀਰ ਬੈਠੇ ਆ, ਟਾਈਮ ਹੋ ਰਿਹਾ ਹੈ, ਐਮਐਲਏ ਸਾਹਿਬ ਦੇ ਝੰਡਾ ਚੜਾਉਣ ਦੀ ਰਸਮ ਵੀ ਅਦਾ ਕਰਨੀ ਹੈ। ਤੇ ਵੀਰ ਜੀ ਜਿਹੜੇ ਬੈਠੇ ਸਾਈਡਾਂ ਤੇ, ਗੁਰਜੀਤ ਸਿੰਘ ਜੀ ਚੀਮਾ ਕਲਾਂ, ਉਹ ਵੀ ਪਹੁੰਚੇ ਆ ਜੀ। ਸਰਦਾਰ ਸੁਖਜਿੰਦਰ ਸਿੰਘ ਨੱਤ ਸਰਪੰਚ ਤੇ ਸਾਡੇ ਬਲਾਕ ਪ੍ਰਧਾਨ ਸਾਹਿਬ, ਉਹ ਪਹੁੰਚੇ ਆ। ਉਹਨਾਂ ਦੇ ਨਾਲ ਸਰਦਾਰ ਲਖਾ ਸਿੰਘ ਜੀ ਮੋਕਲ ਸਰਪੰਚ ਸਾਹਿਬ, ਬਲਾਕ ਪ੍ਰਧਾਨ ਸਰਦਾਰ ਸੁਖਦੇਵ ਸਿੰਘ ਜੀ ਭਾਮ, ਉਹਨਾਂ ਦੇ ਨਾਲ ਯੂਥ ਆਗੂ ਬਲਜੀਤ ਸਿੰਘ ਜੀ ਭਾਮ।
ਗਾਰਡ ਸਾਵਧਾਨ! ਗਾਰਡ ਰਾਸ਼ਟਰੀ ਸਲੂਟ, ਸਲਾਮੀ ਚੱਕ!
गण अधिनायक जय हे भारत भाग्य विधाता। पंजाब सिंध गुजरात मराठा द्राविड उत्कल बंग। विंध्य हिमाचल यमुना गंगा उच्छल जलधि तरंग। तव शुभ भारत माता की जय।
ਗਾਰਡ ਬਾਜੂ ਸੱਟ! ਗਾਰਡ ਬਗਲ ਸੱਟ! ਗਾਰਡ ਵਿਸਰਜਨ!
ਹਰ ਪਿੰਡ ਚੋਂ ਆਈ ਹੋਈ ਸੰਗਤ ਦਾ ਇੱਕ ਇੱਕ ਕਦਮ ਮੇਰੇ ਸਿਰ ਅੱਖਾਂ ਤੇ, ਔਰ ਨਾਲ ਹੀ ਮੈਂ ਫਤਿਹ ਦੀ ਸਾਂਝ ਪਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੋ ਦਿਹਾੜਾ ਮਨਾ ਰਹੇ ਹਾਂ, ਸਾਡੀ ਜ਼ਿੰਦਗੀ ਦਾ ਬਹੁਤ ਜ਼ਰੂਰੀ ਦਿਹਾੜਾ ਹੈ। ਇਸ ਦਿਨ ਵਾਸਤੇ ਕਈ ਸਦੀਆਂ ਦੀ ਵੇਟ ਕੀਤੀ ਗਈ ਸੀ ਔਰ ਉਹ ਦਿਹਾੜਾ ਆਇਆ। ਛੱਬੀ ਜਨਵਰੀ ਉੱਨੀ ਸੌ ਬਵੰਜਾ ਦੇ ਵਿੱਚ ਜਦੋਂ ਸਾਡਾ ਸੰਵਿਧਾਨ ਲਾਗੂ ਹੋਇਆ, ਅਸੀਂ ਇਹਨੂੰ ਗਣਤੰਤਰ ਦਿਵਸ ਕਹਿੰਦੇ ਹਾਂ। ਸਾਡੇ ਨੌਜਵਾਨਾਂ ਨੂੰ, ਸਾਡੇ ਬੱਚਿਆਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਛੱਬੀ ਜਨਵਰੀ ਦੀ ਕੀ ਅਹਿਮੀਅਤ ਹੈ। ਅਸੀਂ ਇਕੱਲਾ ਕਿਸੇ ਫੰਕਸ਼ਨ ਤੇ ਨਹੀਂ ਜਾਂਦੇ। ਛੱਬੀ ਜਨਵਰੀ ਦਾ ਮਹੱਤਵ ਹੈ ਕਿ ਸਾਡੇ ਸ਼ਹੀਦਾਂ ਨੇ ਖੂਨ ਡੋਲ੍ਹ ਕੇ, ਆਪਣੀਆਂ ਜਾਨਾਂ ਦੇ ਕੇ ਦੇਸ਼ ਨੂੰ ਜਦੋਂ ਆਜ਼ਾਦੀ ਦਵਾਈ ਸੀ, ਆਜ਼ਾਦੀ ਦਿਵਾਉਣ ਤੋਂ ਬਾਅਦ ਦੇਸ਼ ਨੂੰ ਚਲਾਉਣ ਵਾਸਤੇ ਇੱਕ ਮਜ਼ਬੂਤ ਸੰਵਿਧਾਨ ਦੀ ਜ਼ਰੂਰਤ ਸੀ, ਜਿਹਦਾ ਕੰਮ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਡਿਊਟੀ ਥੱਲੇ ਹੋਇਆ।
ਉਹਨਾਂ ਨੇ ਰਿਪੋਰਟ ਸੌਂਪੀ ਉਸ ਟਾਈਮ ਦੀ ਸਰਕਾਰ ਨੂੰ ਕਿ ਇਹ ਵਾਲਾ ਸੰਵਿਧਾਨ ਜਿਹੜਾ ਹੈ, ਉਹ ਸਾਡੇ ਹਿੰਦੁਸਤਾਨ ਦੇ ਉੱਤੇ ਲਾਗੂ ਹੋਣਾ ਚਾਹੀਦਾ ਹੈ। ਔਰ ਤੁਸੀਂ ਮੰਨੋਗੇ ਕਿ ਉਹਦੇ ਵਿੱਚ ਕੋਈ ਸੋਧ ਤੱਕ ਨਹੀਂ ਕੀਤੀ ਗਈ। ਇਨ ਬਿਨ ਜੋ ਲਿਆ ਹੋਣਗੇ ਭੀਮ ਰਾਓ ਅੰਬੇਦਕਰ ਜੀ, ਕਿੰਨੇ ਇੰਟੈਲੀਜੈਂਟ ਹੋਣਗੇ, ਕਿੰਨੇ ਬੁੱਧੀ ਰੱਖਦੇ ਹੋਣਗੇ ਕਿ ਜਿਹਨਾਂ ਨੂੰ ਪਤਾ ਸੀ ਕਿ ਆ ਪੰਜਾਬ ਤੋਂ ਲੈ ਕੇ ਗੁਜਰਾਤ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, ਉੱਤਰਾਖੰਡ ਜਾਂ ਹੋਰ ਜਿੰਨੇ ਵੀ ਸਟੇਟਾਂ ਨੇ, ਇਹਨਾਂ ਦੇ ਵਿੱਚ ਕੀ ਹੈ ਤੇ ਇਹਨਾਂ ਨੂੰ ਕਿਹੜੀ ਕਿਹੜੀ ਜ਼ਰੂਰਤ ਹੈ। ਸਾਰਿਆਂ ਦੀਆਂ ਜ਼ਰੂਰਤਾਂ ਨੂੰ ਧਿਆਨ ਰੱਖਦੇ ਹੋਏ ਸੰਵਿਧਾਨ ਨੂੰ ਤਿਆਰ ਕੀਤਾ ਗਿਆ ਔਰ ਸੰਵਿਧਾਨ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਸੰਵਿਧਾਨ ਸਾਡੀ ਇੱਕ ਕੋਈ ਕਿਤਾਬ ਨਹੀਂ ਹੈ, ਸਾਡੇ ਵਾਸਤੇ ਸਭ ਤੋਂ ਉੱਪਰ ਸੰਵਿਧਾਨ ਹੈ। ਅਸੀਂ ਕਈ ਵਾਰ ਧਰਮ ਦੀ ਵੀ ਗੱਲ ਕਰ ਦਿੰਦੇ ਆ ਨਾ, ਧਰਮ ਆਪਣੀ ਜਗ੍ਹਾ ਤੇ ਹੈ, ਧਰਮ ਮੰਨਣਾ ਸਾਡਾ ਫਰਜ਼ ਬਣਦਾ ਹੈ, ਸਾਡੀ ਡਿਊਟੀ ਬਣਦੀ ਹੈ। ਜਿਸ ਧਰਮ ਦੇ ਵਿੱਚ ਅਸੀਂ ਪੱਕੇ ਹਾਂ, ਜਿਸ ਧਰਮ ਦੇ ਵਿੱਚ ਸਾਡਾ ਜਨਮ ਹੋਇਆ ਹੈ, ਉਸ ਧਰਮ ਨੂੰ ਮੰਨਣਾ ਸਾਡੀ ਜ਼ਿੰਮੇਵਾਰੀ ਹੈ। ਪਰ ਸਰਕਾਰ ਤਾਂ ਹੀ ਚੱਲ ਸਕਦੀ ਹੈ ਜਦੋਂ ਉਸ ਸੰਵਿਧਾਨ ਦੇ ਉੱਤੇ ਜੋ ਲਿਖਿਆ ਗਿਆ ਹੈ ਸੰਵਿਧਾਨ ਦੇ ਵਿੱਚ, ਉਹਦੇ ਉੱਤੇ ਅਸੀਂ ਉਸੇ ਤਰ੍ਹਾਂ ਅੱਖਾਂ ਬੰਦ ਕਰਕੇ ਚੱਲੀਏ ਜਿਵੇਂ ਕਿ ਸਾਨੂੰ ਸੇਧ ਦਿੱਤੀ ਗਈ ਹੈ। ਤਾਂ ਸੰਵਿਧਾਨ ਦੇ ਨਾਲ ਨਾਲ ਫੰਡਾਮੈਂਟਲ ਡਿਊਟੀਆਂ ਵੀ ਦਿੱਤੀਆਂ ਗਈਆਂ ਕਿ ਤੁਸੀਂ ਆਹ ਡਿਊਟੀ ਨਿਭਾਉਣੀ ਆ। ਫੰਡਾਮੈਂਟਲ ਰਾਈਟਸ ਦੇ ਵਿੱਚ ਸਾਡੇ ਕੋਲ ਕੀ ਕੀ ਆ? ਸਾਡੇ ਕੋਲ ਸਭ ਤੋਂ ਵੱਡਾ ਅਧਿਕਾਰ ਆ ਜੀਉਣ ਦਾ, ਆਜ਼ਾਦੀ ਦੇ ਨਾਲ ਜੀਉਣ ਦਾ ਅਧਿਕਾਰ ਆ। ਜਿੰਨੀ ਆਜ਼ਾਦੀ ਸਾਡੇ ਪੰਜਾਬ ਦੇ ਵਿੱਚ ਆ, ਪੂਰੇ ਸਹੀ ਕਹਿ ਦਿੰਦੇ ਅਸੀਂ ਗੁਲਾਮ। ਜਿੰਨੇ ਸੱਜਣ ਇੱਥੇ ਬੈਠੇ ਨੇ, ਮੇਰੀਆਂ ਮਾਤਾਵਾਂ ਭੈਣਾਂ ਬੈਠੀਆਂ, ਕਦੀ ਨਾ ਕਦੀ ਬਾਹਰ ਤੇ ਗਏ ਹੀ ਹੋਵੋਗੇ, ਤੁਹਾਡੇ ਚੋਂ ਕੋਈ ਨਾ ਕੋਈ ਤੇ ਗਿਆ ਹੋਊਗਾ। ਹਰ ਇੱਕ ਬੰਦਾ ਕਹਿੰਦਾ ਕਿ ਮੇਰੇ ਉਦੋਂ ਸੱਟ ਨਹੀਂ ਲੱਗੀ, ਉਹਨੇ ਝੂਠੀ ਸੱਟ ਲਾਈ। ਅਸਲੀਅਤ ਤੋਂ ਕੰਮ ਅਸੀਂ ਇਸ ਕਰਕੇ ਕਰਦੇ ਹਾਂ ਕਿ ਸੰਵਿਧਾਨ ਦੇ ਉੱਤੇ ਸਾਡੀ ਨਿਸ਼ਠਾ ਇੰਨੀ ਹੋਣੀ ਚਾਹੀਦੀ ਹੈ ਕਿ ਸੰਵਿਧਾਨ ਨੂੰ ਸਾਨੂੰ ਜੋ ਰਸਤਾ ਦਿਖਾਇਆ ਹੈ, ਉਹਦੇ ਉੱਤੇ ਚੱਲਣਾ ਚਾਹੀਦਾ ਹੈ। ਅਗਰ ਅੱਜ ਸਾਡੀ ਪੁਲਿਸ ਫੋਰਸ ਕੰਮ ਕਰਦੀ ਹੈ ਤਾਂ ਸੰਵਿਧਾਨ ਦੇ ਅਨੁਸਾਰ ਕੰਮ ਕਰਦੀ ਹੈ, ਸੰਵਿਧਾਨ ਤੋਂ ਬਾਹਰ ਰਹਿ ਕੇ ਕੰਮ ਨਹੀਂ ਕਰਦੀ। ਅਗਰ ਸੰਵਿਧਾਨ ਤੋਂ ਬਾਹਰ ਰਹਿ ਕੇ ਪੁਲਿਸ ਫੋਰਸ ਕੰਮ ਕਰੇ ਤਾਂ ਫਿਰ ਤੇ ਜੰਗਲ ਰਾਜ ਹੋ ਜਾਏਗਾ, ਕਾਨੂੰਨ ਦੀ ਕੋਈ ਵਿਵਸਥਾ ਨਹੀਂ ਹੋਏਗੀ। ਇਸ ਵਿਵਸਥਾ ਨੂੰ ਬਣਾਉਣ ਵਾਸਤੇ ਸੰਵਿਧਾਨ ਦੀ ਜ਼ਰੂਰਤ ਸੀ। ਸੰਵਿਧਾਨ ਦੇ ਵਿੱਚ ਕੀ ਕੀ ਹੈ?